Reserve bank of Australia ਨੇ ਵਿਆਜ ਦਰਾਂ ਨੂੰ ਤਿੰਨ ਦਸ਼ਮਲਵ ਅੱਠ ਪੰਜ ਫੀਸਦੀ ਤੇ ਬਰਕਰਾਰ ਰੱਖਿਆ ਹੈ। ਇਸ ਹੈਰਾਨੀਜਨਕ ਫੈਸਲੇ ਨਾਲ ਉਹ ਲੱਖਾਂ ਲੋਕ ਨਿਰਾਸ਼ ਹੋਏ ਹਨ ਜੋ ਚਾਹੁੰਦੇ ਸਨ ਕਿ ਘਰਾਂ ਲਈ ਹੋਰ ਮਾਰਗੇਜ ਰਾਹਤ ਮਿਲੇ। ਵੰਡ ਦਾ ਫੈਸਲਾ ਵਿੱਤੀ ਬਾਜ਼ਾਰਾਂ ਅਤੇ ਮਾਹਿਰਾਂ ਦੀ ਇੱਕ ਵੱਡੀ ਬਹੁਗਿਣਤੀ ਲਈ ਝਟਕਾ ਸੀ, ਜੋ ਇਹ ਯਕੀਨ ਰੱਖਦੇ ਸਨ ਕਿ R B A board ਲਗਾਤਾਰ ਦੂਜੀ ਮੀਟਿੰਗ ਵਿੱਚ ਵਿਆਜ ਦਰਾਂ ਦੇ ਵਿੱਚ ਕਟੌਤੀ ਕਰੇਗਾ। ਸਾਲ ਦੇ ਸ਼ੁਰੂਆਤ ਵਿੱਚ ਕਮਜ਼ੋਰ ਵਿਕਾਸ, ਮਹਿੰਗਾਈ ਨੂੰ ਘਟਾਉਣਾ ਤੇ ਡੋਨਲਡ ਟਰੰਪ ਦੇ ਵਪਾਰ ਯੁੱਧ ਦੇ ਵਿਸ਼ਵ ਅਰਥਚਾਰੇ ਤੇ ਪ੍ਰਭਾਵ ਬਾਰੇ ਗੰਭੀਰ ਚਿੰਤਾਵਾਂ ਨੂੰ ਦੋ ਹਜ਼ਾਰ ਪੱਚੀ ਦੀ ਤੀਜੀ ਦਰ ਕਟੌਤੀ ਦੇ ਕਾਰਨਾਂ ਵਜੋਂ ਦਰਸਾਇਆ ਗਿਆ ਸੀ। R B A board ਜੋ ਕਿ ਵੰਡਿਆ ਗਿਆ ਸੀ, ਇਸ ਦੇ ਵਿੱਚ ਛੇ ਵੋਟਾਂ ਵਿਆਜ ਦਰਾਂ ਨੂੰ ਘਟਾਉਣ ਦੇ ਹੱਕ ਵਿੱਚ ਸਨ, ਜਦੋਂ ਕਿ ਤਿੰਨ ਵੋਟਾਂ ਇਸ ਦੇ ਵਿਰੋਧ ਵਿੱਚ ਪਈਆਂ। R B I governor Michelle Bullock ਨੇ ਫੈਸਲੇ ਤੋਂ ਬਾਅਦ ਮੀਡੀਆ ਬਰੀਫਿੰਗ ਦੇ ਵਿੱਚ ਕਿਹਾ ਹੈ ਕਿ ਬੋਰਡ ਵਿਆਜ ਦਰਾਂ ਦੀ ਦਿਸ਼ਾ ਤੇ ਆਪਣੇ ਵਿਚਾਰ ਤੇ ਇਕਜੁੱਟ ਸੀ, ਪਰ ਕਟੌਤੀਆਂ ਦੇ ਸਮੇਂ ਤੇ ਨਹੀਂ ਸੀ। ਬੁਲੋਕ ਨੇ ਕਿਹਾ ਸੀ ਕਿ ਉਹ ਸਮਝਦੇ ਹਨ ਕਿ ਗਿਰਵੀ ਰੱਖੇ ਘਰ ਵਿਆਜ ਦਰਾਂ ਵਿੱਚ ਗਿਰਾਵਟ ਦੇਖਣ ਲਈ ਕਾਫੀ ਉਤਸੁਕ ਸਨ, ਪਰ ਉਹਨਾਂ ਨੇ ਇਸ ਗੱਲ ਤੋਂ ਵੀ ਇਨਕਾਰ ਕੀਤਾ ਹੈ ਕਿ ਇਹ ਫੈਸਲਾ ਉਹਨਾਂ ਲਈ ਧੋਖਾ ਹੋਵੇਗਾ। ਉਹਨਾਂ ਨੇ ਕਿਹਾ, ਧੋਖਾ ਤਾਂ ਤਾਂ ਹੋਵੇਗਾ ਜੇਕਰ ਮਹਿੰਗਾਈ ਨੂੰ ਹੱਥੋਂ ਨਿਕਲਣ ਦਿੱਤਾ ਜਾਵੇਗਾ। ਉਹਨਾਂ ਨੇ ਕਿਹਾ ਕਿ ਅਸੀਂ ਹੁਣ ਕੀਮਤਾਂ ਦੇ ਪੱਧਰ ਤੋਂ ਕਦੇ ਵੀ ਪਿੱਛੇ ਨਹੀਂ ਹਟਾਂਗੇ, ਪਰ ਘੱਟੋ-ਘੱਟ ਅਸੀਂ ਉਹਨਾਂ ਨੂੰ ਇੰਨੀ ਜਲਦੀ ਵਧਣ ਤੋਂ ਰੋਕ ਸਕਦੇ ਹਾਂ। ਬੁਲੋਕ ਨੇ ਕਿਹਾ ਕਿ ਬੋਰਡ ਇਹ ਦੇਖਣ ਲਈ ਇੰਤਜ਼ਾਰ ਕਰੇਗਾ ਕਿ ਕੀ ਜੁਲਾਈ ਦੇ ਅੰਤ ਦੇ ਵਿੱਚ ਆਉਣ ਵਾਲੇ ਤਿਮਾਹੀ ਮੁਦਰਾ ਸਫੀਤੀ ਡਾਟਾ ਨੇ ਸੰਭਾਵਿਤ ਦਰ ਕਟੌਤੀ ਤੇ ਫੈਸਲਾ ਲੈਣ ਤੋਂ ਪਹਿਲਾਂ ਇੱਕ ਹੋਰ ਗਿਰਾਵਟ ਦਿਖਾਈ ਹੈ ਜਾਂ ਨਹੀਂ। ਜੂਨ ਦੇ ਅਖੀਰ ਵਿੱਚ ਪ੍ਰਕਾਸ਼ਿਤ ਮਾਸਿਕ ਮੁਦਰਾ ਸਫੀਤੀ ਡੇਟਾ, ਜੋ ਦਰ ਕਟੌਤੀ ਦੀ ਉਮੀਦ ਨੂੰ ਵਧਾਉਂਦਾ ਹੈ, ਅਸਥਿਰ ਹੋ ਸਕਦਾ ਹੈ ਅਤੇ ਇਸ ਨੂੰ ਤਿਮਾਹੀ ਅੰਕੜਿਆਂ ਨਾਲੋਂ ਘੱਟ ਅਧਿਕਾਰਿਤ ਮੰਨਿਆ ਜਾਂਦਾ ਹੈ। ਰਿਜ਼ਰਵ ਬੈਂਕ ਆਫ ਆਸਟ੍ਰੇਲੀਆ ਨੇ ਵਿਆਜ ਦਰਾਂ ਨੂੰ ਤਿੰਨ ਦਸ਼ਮਲਵ ਅੱਠ ਪੰਜ ਫੀਸਦੀ ਤੇ ਬਰਕਰਾਰ ਰੱਖਿਆ ਹੈ। ਇਸ ਹੈਰਾਨੀਜਨਕ ਫੈਸਲੇ ਨਾਲ ਉਹ ਲੱਖਾਂ ਲੋਕ ਨਿਰਾਸ਼ ਹੋਏ ਹਨ ਜੋ ਚਾਹੁੰਦੇ ਸਨ ਕਿ ਘਰਾਂ ਲਈ ਹੋਰ ਮਾਰਗੇਜ ਰਾਹਤ ਮਿਲੇ। ਵੰਡ ਦਾ ਫੈਸਲਾ ਵਿੱਤੀ ਬਾਜ਼ਾਰਾਂ ਅਤੇ ਮਾਹਿਰਾਂ ਦੀ ਇੱਕ ਵੱਡੀ ਬਹੁਗਿਣਤੀ ਲਈ ਝਟਕਾ ਸੀ, ਜੋ ਇਹ ਯਕੀਨ ਰੱਖਦੇ ਸਨ ਕਿ R B A board ਲਗਾਤਾਰ ਦੂਜੀ ਮੀਟਿੰਗ ਵਿੱਚ ਵਿਆਜ ਦਰਾਂ ਦੇ ਵਿੱਚ ਕਟੌਤੀ ਕਰੇਗਾ। ਸਾਲ ਦੇ ਸ਼ੁਰੂਆਤ ਵਿੱਚ ਕਮਜ਼ੋਰ ਵਿਕਾਸ, ਮਹਿੰਗਾਈ ਨੂੰ ਘਟਾਉਣਾ ਤੇ ਡੋਨਲਡ ਟਰੰਪ ਦੇ ਵਪਾਰ ਯੁੱਧ ਦੇ ਵਿਸ਼ਵ ਅਰਥਚਾਰੇ ਤੇ ਪ੍ਰਭਾਵ ਬਾਰੇ ਗੰਭੀਰ ਚਿੰਤਾਵਾਂ ਨੂੰ ਦੋ ਹਜ਼ਾਰ ਪੱਚੀ ਦੀ ਤੀਜੀ ਦਰ ਕਟੌਤੀ ਦੇ ਕਾਰਨਾਂ ਵਜੋਂ ਦਰਸਾਇਆ ਗਿਆ ਸੀ। R B I board ਜੋ ਕਿ ਵੰਡਿਆ ਗਿਆ ਸੀ, ਇਸ ਦੇ ਵਿੱਚ ਛੇ ਵੋਟਾਂ ਵਿਆਜ ਦਰਾਂ ਨੂੰ ਘਟਾਉਣ ਦੇ ਹੱਕ ਵਿੱਚ ਸਨ, ਜਦੋਂ ਕਿ ਤਿੰਨ ਵੋਟਾਂ ਇਸ ਦੇ ਵਿਰੋਧ ਵਿੱਚ ਪਈਆਂ। R B I governor Michelle Bullock ਨੇ ਫੈਸਲੇ ਤੋਂ ਬਾਅਦ ਮੀਡੀਆ ਬਰੀਫਿੰਗ ਦੇ ਵਿੱਚ ਕਿਹਾ ਹੈ ਕਿ ਬੋਰਡ ਵਿਆਜ ਦਰਾਂ ਦੀ ਦਿਸ਼ਾ ਤੇ ਆਪਣੇ ਵਿਚਾਰ ਤੇ ਇਕਜੁੱਟ ਸੀ, ਪਰ ਕਟੌਤੀਆਂ ਦੇ ਸਮੇਂ ਤੇ ਨਹੀਂ ਸੀ।
ਬੁਲੋਕ ਨੇ ਕਿਹਾ ਸੀ ਕਿ ਉਹ ਸਮਝਦੇ ਹਨ ਕਿ ਗਿਰਵੀ ਰੱਖੇ ਘਰ ਵਿਆਜ ਦਰਾਂ ਵਿੱਚ ਗਿਰਾਵਟ ਦੇਖਣ ਲਈ ਕਾਫੀ ਉਤਸੁਕ ਸਨ, ਪਰ ਉਹਨਾਂ ਨੇ ਇਸ ਗੱਲ ਤੋਂ ਵੀ ਇਨਕਾਰ ਕੀਤਾ ਹੈ ਕਿ ਇਹ ਫੈਸਲਾ ਉਹਨਾਂ ਲਈ ਧੋਖਾ ਹੋਵੇਗਾ। ਉਹਨਾਂ ਨੇ ਕਿਹਾ, ਧੋਖਾ ਤਾਂ ਤਾਂ ਹੋਵੇਗਾ ਜੇਕਰ ਮਹਿੰਗਾਈ ਨੂੰ ਹੱਥੋਂ ਨਿਕਲਣ ਦਿੱਤਾ ਜਾਵੇਗਾ। ਉਹਨਾਂ ਨੇ ਕਿਹਾ ਕਿ ਅਸੀਂ ਹੁਣ ਕੀਮਤਾਂ ਦੇ ਪੱਧਰ ਤੋਂ ਕਦੇ ਵੀ ਪਿੱਛੇ ਨਹੀਂ ਹਟਾਂਗੇ, ਪਰ ਘੱਟੋ-ਘੱਟ ਅਸੀਂ ਉਹਨਾਂ ਨੂੰ ਇੰਨੀ ਜਲਦੀ ਵਧਣ ਤੋਂ ਰੋਕ ਸਕਦੇ ਹਾਂ। ਬੁਲੋਕ ਨੇ ਕਿਹਾ ਕਿ ਬੋਰਡ ਇਹ ਦੇਖਣ ਲਈ ਇੰਤਜ਼ਾਰ ਕਰੇਗਾ ਕਿ ਕੀ ਜੁਲਾਈ ਦੇ ਅੰਤ ਦੇ ਵਿੱਚ ਆਉਣ ਵਾਲੇ ਤਿਮਾਹੀ ਮੁਦਰਾ ਸਫੀਤੀ ਡਾਟਾ ਨੇ ਸੰਭਾਵਿਤ ਦਰ ਕਟੌਤੀ ਤੇ ਫੈਸਲਾ ਲੈਣ ਤੋਂ ਪਹਿਲਾਂ ਇੱਕ ਹੋਰ ਗਿਰਾਵਟ ਦਿਖਾਈ ਹੈ ਜਾਂ ਨਹੀਂ। ਜੂਨ ਦੇ ਅਖੀਰ ਵਿੱਚ ਪ੍ਰਕਾਸ਼ਿਤ ਮਾਸਿਕ ਮੁਦਰਾ ਸਫੀਤੀ ਡੇਟਾ, ਜੋ ਦਰ ਕਟੌਤੀ ਦੀ ਉਮੀਦ ਨੂੰ ਵਧਾਉਂਦਾ ਹੈ, ਅਸਥਿਰ ਹੋ ਸਕਦਾ ਹੈ ਅਤੇ ਇਸ ਨੂੰ ਤਿਮਾਹੀ ਅੰਕੜਿਆਂ ਨਾਲੋਂ ਘੱਟ ਅਧਿਕਾਰਿਤ ਮੰਨਿਆ ਜਾਂਦਾ ਹੈ। ਰਿਜ਼ਰਵ ਬੈਂਕ ਆਫ ਆਸਟ੍ਰੇਲੀਆ ਨੇ ਵਿਆਜ ਦਰਾਂ ਨੂੰ ਤਿੰਨ ਦਸ਼ਮਲਵ ਅੱਠ ਪੰਜ ਫੀਸਦੀ ਤੇ ਬਰਕਰਾਰ ਰੱਖਿਆ ਹੈ। ਇਸ ਹੈਰਾਨੀਜਨਕ ਫੈਸਲੇ ਨਾਲ ਉਹ ਲੱਖਾਂ ਲੋਕ ਨਿਰਾਸ਼ ਹੋਏ ਹਨ ਜੋ ਚਾਹੁੰਦੇ ਸਨ ਕਿ ਘਰਾਂ ਲਈ ਹੋਰ ਮਾਰਗੇਜ ਰਾਹਤ ਮਿਲੇ। ਵੰਡ ਦਾ ਫੈਸਲਾ ਵਿੱਤੀ ਬਾਜ਼ਾਰਾਂ ਅਤੇ ਮਾਹਿਰਾਂ ਦੀ ਇੱਕ ਵੱਡੀ ਬਹੁਗਿਣਤੀ ਲਈ ਝਟਕਾ ਸੀ, ਜੋ ਇਹ ਯਕੀਨ ਰੱਖਦੇ ਸਨ ਕਿ RBA ਬੋਰਡ ਲਗਾਤਾਰ ਦੂਜੀ ਮੀਟਿੰਗ ਵਿੱਚ ਵਿਆਜ ਦਰਾਂ ਦੇ ਵਿੱਚ ਕਟੌਤੀ ਕਰੇਗਾ। ਸਾਲ ਦੇ ਸ਼ੁਰੂਆਤ ਵਿੱਚ ਕਮਜ਼ੋਰ ਵਿਕਾਸ, ਮਹਿੰਗਾਈ ਨੂੰ ਘਟਾਉਣਾ ਤੇ ਡੋਨਲਡ ਟਰੰਪ ਦੇ ਵਪਾਰ ਯੁੱਧ ਦੇ ਵਿਸ਼ਵ ਅਰਥਚਾਰੇ ਤੇ ਪ੍ਰਭਾਵ ਬਾਰੇ ਗੰਭੀਰ ਚਿੰਤਾਵਾਂ ਨੂੰ ਦੋ ਹਜ਼ਾਰ ਪੱਚੀ ਦੀ ਤੀਜੀ ਦਰ ਕਟੌਤੀ ਦੇ ਕਾਰਨਾਂ ਵਜੋਂ ਦਰਸਾਇਆ ਗਿਆ ਸੀ। RBA ਬੋਰਡ ਜੋ ਕਿ ਵੰਡਿਆ ਗਿਆ ਸੀ, ਇਸ ਦੇ ਵਿੱਚ ਛੇ ਵੋਟਾਂ ਵਿਆਜ ਦਰਾਂ ਨੂੰ ਘਟਾਉਣ ਦੇ ਹੱਕ ਵਿੱਚ ਸਨ, ਜਦੋਂ ਕਿ ਤਿੰਨ ਵੋਟਾਂ ਇਸ ਦੇ ਵਿਰੋਧ ਵਿੱਚ ਪਈਆਂ। RBA ਗਵਰਨਰ ਮਿਸ਼ੇਲ ਬੁਲੋਕ ਨੇ ਫੈਸਲੇ ਤੋਂ ਬਾਅਦ ਮੀਡੀਆ ਬਰੀਫਿੰਗ ਦੇ ਵਿੱਚ ਕਿਹਾ ਹੈ ਕਿ ਬੋਰਡ ਵਿਆਜ ਦਰਾਂ ਦੀ ਦਿਸ਼ਾ ਤੇ ਆਪਣੇ ਵਿਚਾਰ ਤੇ ਇਕਜੁੱਟ ਸੀ, ਪਰ ਕਟੌਤੀਆਂ ਦੇ ਸਮੇਂ ਤੇ ਨਹੀਂ ਸੀ। ਬੁਲੋਕ ਨੇ ਕਿਹਾ ਸੀ ਕਿ ਉਹ ਸਮਝਦੇ ਹਨ ਕਿ ਗਿਰਵੀ ਰੱਖੇ ਘਰ ਵਿਆਜ ਦਰਾਂ ਵਿੱਚ ਗਿਰਾਵਟ ਦੇਖਣ ਲਈ ਕਾਫੀ ਉਤਸੁਕ ਸਨ, ਪਰ ਉਹਨਾਂ ਨੇ ਇਸ ਗੱਲ ਤੋਂ ਵੀ ਇਨਕਾਰ ਕੀਤਾ ਹੈ ਕਿ ਇਹ ਫੈਸਲਾ ਉਹਨਾਂ ਲਈ ਧੋਖਾ ਹੋਵੇਗਾ। ਉਹਨਾਂ ਨੇ ਕਿਹਾ, ਧੋਖਾ ਤਾਂ ਤਾਂ ਹੋਵੇਗਾ ਜੇਕਰ ਮਹਿੰਗਾਈ ਨੂੰ ਹੱਥੋਂ ਨਿਕਲਣ ਦਿੱਤਾ ਜਾਵੇਗਾ। ਉਹਨਾਂ ਨੇ ਕਿਹਾ ਕਿ ਅਸੀਂ ਹੁਣ ਕੀਮਤਾਂ ਦੇ ਪੱਧਰ ਤੋਂ ਕਦੇ ਵੀ ਪਿੱਛੇ ਨਹੀਂ ਹਟਾਂਗੇ, ਪਰ ਘੱਟੋ-ਘੱਟ ਅਸੀਂ ਉਹਨਾਂ ਨੂੰ ਇੰਨੀ ਜਲਦੀ ਵਧਣ ਤੋਂ ਰੋਕ ਸਕਦੇ ਹਾਂ। ਬੁਲੋਕ ਨੇ ਕਿਹਾ ਕਿ ਬੋਰਡ ਇਹ ਦੇਖਣ ਲਈ ਇੰਤਜ਼ਾਰ ਕਰੇਗਾ ਕਿ ਕੀ ਜੁਲਾਈ ਦੇ ਅੰਤ ਦੇ ਵਿੱਚ ਆਉਣ ਵਾਲੇ ਤਿਮਾਹੀ ਮੁਦਰਾ ਸਫੀਤੀ ਡਾਟਾ ਨੇ ਸੰਭਾਵਿਤ ਦਰ ਕਟੌਤੀ ਤੇ ਫੈਸਲਾ ਲੈਣ ਤੋਂ ਪਹਿਲਾਂ ਇੱਕ ਹੋਰ ਗਿਰਾਵਟ ਦਿਖਾਈ ਹੈ ਜਾਂ ਨਹੀਂ। ਜੂਨ ਦੇ ਅਖੀਰ ਵਿੱਚ ਪ੍ਰਕਾਸ਼ਿਤ ਮਾਸਿਕ ਮੁਦਰਾ ਸਫੀਤੀ ਡੇਟਾ, ਜੋ ਦਰ ਕਟੌਤੀ ਦੀ ਉਮੀਦ ਨੂੰ ਵਧਾਉਂਦਾ ਹੈ, ਅਸਥਿਰ ਹੋ ਸਕਦਾ ਹੈ ਅਤੇ ਇਸ ਨੂੰ ਤਿਮਾਹੀ ਅੰਕੜਿਆਂ ਨਾਲੋਂ ਘੱਟ ਅਧਿਕਾਰਿਤ ਮੰਨਿਆ ਜਾਂਦਾ ਹੈ।
Reserve bank of Australia ਨੇ ਵਿਆਜ ਦਰਾਂ ਨੂੰ ਤਿੰਨ ਦਸ਼ਮਲਵ ਅੱਠ ਪੰਜ ਫੀਸਦੀ ਤੇ ਬਰਕਰਾਰ ਰੱਖਿਆ ਹੈ। ਇਸ ਹੈਰਾਨੀਜਨਕ ਫੈਸਲੇ ਨਾਲ ਉਹ ਲੱਖਾਂ ਲੋਕ ਨਿਰਾਸ਼ ਹੋਏ ਹਨ ਜੋ ਚਾਹੁੰਦੇ ਸਨ ਕਿ ਘਰਾਂ ਲਈ ਹੋਰ ਮਾਰਗੇਜ ਰਾਹਤ ਮਿਲੇ। ਵੰਡ ਦਾ ਫੈਸਲਾ ਵਿੱਤੀ ਬਾਜ਼ਾਰਾਂ ਅਤੇ ਮਾਹਿਰਾਂ ਦੀ ਇੱਕ ਵੱਡੀ ਬਹੁਗਿਣਤੀ ਲਈ ਝਟਕਾ ਸੀ, ਜੋ ਇਹ ਯਕੀਨ ਰੱਖਦੇ ਸਨ ਕਿ RBA ਬੋਰਡ ਲਗਾਤਾਰ ਦੂਜੀ ਮੀਟਿੰਗ ਵਿੱਚ ਵਿਆਜ ਦਰਾਂ ਦੇ ਵਿੱਚ ਕਟੌਤੀ ਕਰੇਗਾ। ਸਾਲ ਦੇ ਸ਼ੁਰੂਆਤ ਵਿੱਚ ਕਮਜ਼ੋਰ ਵਿਕਾਸ, ਮਹਿੰਗਾਈ ਨੂੰ ਘਟਾਉਣਾ ਤੇ ਡੋਨਲਡ ਟਰੰਪ ਦੇ ਵਪਾਰ ਯੁੱਧ ਦੇ ਵਿਸ਼ਵ ਅਰਥਚਾਰੇ ਤੇ ਪ੍ਰਭਾਵ ਬਾਰੇ ਗੰਭੀਰ ਚਿੰਤਾਵਾਂ ਨੂੰ ਦੋ ਹਜ਼ਾਰ ਪੱਚੀ ਦੀ ਤੀਜੀ ਦਰ ਕਟੌਤੀ ਦੇ ਕਾਰਨਾਂ ਵਜੋਂ ਦਰਸਾਇਆ ਗਿਆ ਸੀ। RBA ਬੋਰਡ ਜੋ ਕਿ ਵੰਡਿਆ ਗਿਆ ਸੀ, ਇਸ ਦੇ ਵਿੱਚ ਛੇ ਵੋਟਾਂ ਵਿਆਜ ਦਰਾਂ ਨੂੰ ਘਟਾਉਣ ਦੇ ਹੱਕ ਵਿੱਚ ਸਨ, ਜਦੋਂ ਕਿ ਤਿੰਨ ਵੋਟਾਂ ਇਸ ਦੇ ਵਿਰੋਧ ਵਿੱਚ ਪਈਆਂ। RBA ਗਵਰਨਰ ਮਿਸ਼ੇਲ ਬੁਲੋਕ ਨੇ ਫੈਸਲੇ ਤੋਂ ਬਾਅਦ ਮੀਡੀਆ ਬਰੀਫਿੰਗ ਦੇ ਵਿੱਚ ਕਿਹਾ ਹੈ ਕਿ ਬੋਰਡ ਵਿਆਜ ਦਰਾਂ ਦੀ ਦਿਸ਼ਾ ਤੇ ਆਪਣੇ ਵਿਚਾਰ ਤੇ ਇਕਜੁੱਟ ਸੀ, ਪਰ ਕਟੌਤੀਆਂ ਦੇ ਸਮੇਂ ਤੇ ਨਹੀਂ ਸੀ। ਬੁਲੋਕ ਨੇ ਕਿਹਾ ਸੀ ਕਿ ਉਹ ਸਮਝਦੇ ਹਨ ਕਿ ਗਿਰਵੀ ਰੱਖੇ ਘਰ ਵਿਆਜ ਦਰਾਂ ਵਿੱਚ ਗਿਰਾਵਟ ਦੇਖਣ ਲਈ ਕਾਫੀ ਉਤਸੁਕ ਸਨ, ਪਰ ਉਹਨਾਂ ਨੇ ਇਸ ਗੱਲ ਤੋਂ ਵੀ ਇਨਕਾਰ ਕੀਤਾ ਹੈ ਕਿ ਇਹ ਫੈਸਲਾ ਉਹਨਾਂ ਲਈ ਧੋਖਾ ਹੋਵੇਗਾ। ਉਹਨਾਂ ਨੇ ਕਿਹਾ, ਧੋਖਾ ਤਾਂ ਤਾਂ ਹੋਵੇਗਾ ਜੇਕਰ ਮਹਿੰਗਾਈ ਨੂੰ ਹੱਥੋਂ ਨਿਕਲਣ ਦਿੱਤਾ ਜਾਵੇਗਾ। ਉਹਨਾਂ ਨੇ ਕਿਹਾ ਕਿ ਅਸੀਂ ਹੁਣ ਕੀਮਤਾਂ ਦੇ ਪੱਧਰ ਤੋਂ ਕਦੇ ਵੀ ਪਿੱਛੇ ਨਹੀਂ ਹਟਾਂਗੇ, ਪਰ ਘੱਟੋ-ਘੱਟ ਅਸੀਂ ਉਹਨਾਂ ਨੂੰ ਇੰਨੀ ਜਲਦੀ ਵਧਣ ਤੋਂ ਰੋਕ ਸਕਦੇ ਹਾਂ। ਬੁਲੋਕ ਨੇ ਕਿਹਾ ਕਿ ਬੋਰਡ ਇਹ ਦੇਖਣ ਲਈ ਇੰਤਜ਼ਾਰ ਕਰੇਗਾ ਕਿ ਕੀ ਜੁਲਾਈ ਦੇ ਅੰਤ ਦੇ ਵਿੱਚ ਆਉਣ ਵਾਲੇ ਤਿਮਾਹੀ ਮੁਦਰਾਸਫੀਤੀ ਡਾਟਾ ਨੇ ਸੰਭਾਵਿਤ ਦਰ ਕਟੌਤੀ ਤੇ ਫੈਸਲਾ ਲੈਣ ਤੋਂ ਪਹਿਲਾਂ ਇੱਕ ਹੋਰ ਗਿਰਾਵਟ ਦਿਖਾਈ ਹੈ ਜਾਂ ਨਹੀਂ। ਜੂਨ ਦੇ ਅਖੀਰ ਵਿੱਚ ਪ੍ਰਕਾਸ਼ਿਤ ਮਾਸਿਕ ਮੁਦਰਾਸਫੀਤੀ ਡੇਟਾ, ਜੋ ਦਰ ਕਟੌਤੀ ਦੀ ਉਮੀਦ ਨੂੰ ਵਧਾਉਂਦਾ ਹੈ, ਅਸਥਿਰ ਹੋ ਸਕਦਾ ਹੈ ਅਤੇ ਇਸ ਨੂੰ ਤਿਮਾਹੀ ਅੰਕੜਿਆਂ ਨਾਲੋਂ ਘੱਟ ਅਧਿਕਾਰਿਤ ਮੰਨਿਆ ਜਾਂਦਾ ਹੈ। ਰਿਜ਼ਰਵ ਬੈਂਕ ਆਫ ਆਸਟ੍ਰੇਲੀਆ ਨੇ ਵਿਆਜ ਦਰਾਂ ਨੂੰ ਤਿੰਨ ਦਸ਼ਮਲਵ ਅੱਠ ਪੰਜ ਫੀਸਦੀ ਤੇ ਬਰਕਰਾਰ ਰੱਖਿਆ ਹੈ। ਇਸ ਹੈਰਾਨੀਜਨਕ ਫੈਸਲੇ ਨਾਲ ਉਹ ਲੱਖਾਂ ਲੋਕ ਨਿਰਾਸ਼ ਹੋਏ ਹਨ ਜੋ ਚਾਹੁੰਦੇ ਸਨ ਕਿ ਘਰਾਂ ਲਈ ਹੋਰ ਮਾਰਗੇਜ ਰਾਹਤ ਮਿਲੇ। ਵੰਡ ਦਾ ਫੈਸਲਾ ਵਿੱਤੀ ਬਾਜ਼ਾਰਾਂ ਅਤੇ ਮਾਹਿਰਾਂ ਦੀ ਇੱਕ ਵੱਡੀ ਬਹੁਗਿਣਤੀ ਲਈ ਝਟਕਾ ਸੀ, ਜੋ ਇਹ ਯਕੀਨ ਰੱਖਦੇ ਸਨ ਕਿ RBA ਬੋਰਡ ਲਗਾਤਾਰ ਦੂਜੀ ਮੀਟਿੰਗ ਵਿੱਚ ਵਿਆਜ ਦਰਾਂ ਦੇ ਵਿੱਚ ਕਟੌਤੀ ਕਰੇਗਾ। ਸਾਲ ਦੇ ਸ਼ੁਰੂਆਤ ਵਿੱਚ ਕਮਜ਼ੋਰ ਵਿਕਾਸ, ਮਹਿੰਗਾਈ ਨੂੰ ਘਟਾਉਣਾ ਤੇ ਡੋਨਲਡ ਟਰੰਪ ਦੇ ਵਪਾਰ ਯੁੱਧ ਦੇ ਵਿਸ਼ਵ ਅਰਥਚਾਰੇ ਤੇ ਪ੍ਰਭਾਵ ਬਾਰੇ ਗੰਭੀਰ ਚਿੰਤਾਵਾਂ ਨੂੰ ਦੋ ਹਜ਼ਾਰ ਪੱਚੀ ਦੀ ਤੀਜੀ ਦਰ ਕਟੌਤੀ ਦੇ ਕਾਰਨਾਂ ਵਜੋਂ ਦਰਸਾਇਆ ਗਿਆ ਸੀ। RBA ਬੋਰਡ ਜੋ ਕਿ ਵੰਡਿਆ ਗਿਆ ਸੀ, ਇਸ ਦੇ ਵਿੱਚ ਛੇ ਵੋਟਾਂ ਵਿਆਜ ਦਰਾਂ ਨੂੰ ਘਟਾਉਣ ਦੇ ਹੱਕ ਵਿੱਚ ਸਨ, ਜਦੋਂ ਕਿ ਤਿੰਨ ਵੋਟਾਂ ਇਸ ਦੇ ਵਿਰੋਧ ਵਿੱਚ ਪਈਆਂ। RBA ਗਵਰਨਰ ਮਿਸ਼ੇਲ ਬੁਲੋਕ ਨੇ ਫੈਸਲੇ ਤੋਂ ਬਾਅਦ ਮੀਡੀਆ ਬਰੀਫਿੰਗ ਦੇ ਵਿੱਚ ਕਿਹਾ ਹੈ ਕਿ ਬੋਰਡ ਵਿਆਜ ਦਰਾਂ ਦੀ ਦਿਸ਼ਾ ਤੇ ਆਪਣੇ ਵਿਚਾਰ ਤੇ ਇਕਜੁੱਟ ਸੀ, ਪਰ ਕਟੌਤੀਆਂ ਦੇ ਸਮੇਂ ਤੇ ਨਹੀਂ ਸੀ। ਬੁਲੋਕ ਨੇ ਕਿਹਾ ਸੀ ਕਿ ਉਹ ਸਮਝਦੇ ਹਨ ਕਿ ਗਿਰਵੀ ਰੱਖੇ ਘਰ ਵਿਆਜ ਦਰਾਂ ਵਿੱਚ ਗਿਰਾਵਟ ਦੇਖਣ ਲਈ ਕਾਫੀ ਉਤਸੁਕ ਸਨ, ਪਰ ਉਹਨਾਂ ਨੇ ਇਸ ਗੱਲ ਤੋਂ ਵੀ ਇਨਕਾਰ ਕੀਤਾ ਹੈ ਕਿ ਇਹ ਫੈਸਲਾ ਉਹਨਾਂ ਲਈ ਧੋਖਾ ਹੋਵੇਗਾ। ਉਹਨਾਂ ਨੇ ਕਿਹਾ, ਧੋਖਾ ਤਾਂ ਤਾਂ ਹੋਵੇਗਾ ਜੇਕਰ ਮਹਿੰਗਾਈ ਨੂੰ ਹੱਥੋਂ ਨਿਕਲਣ ਦਿੱਤਾ ਜਾਵੇਗਾ।
ਉਹਨਾਂ ਨੇ ਕਿਹਾ ਕਿ ਅਸੀਂ ਹੁਣ ਕੀਮਤਾਂ ਦੇ ਪੱਧਰ ਤੋਂ ਕਦੇ ਵੀ ਪਿੱਛੇ ਨਹੀਂ ਹਟਾਂਗੇ, ਪਰ ਘੱਟੋ-ਘੱਟ ਅਸੀਂ ਉਹਨਾਂ ਨੂੰ ਇੰਨੀ ਜਲਦੀ ਵਧਣ ਤੋਂ ਰੋਕ ਸਕਦੇ ਹਾਂ। ਬੁਲੋਕ ਨੇ ਕਿਹਾ ਕਿ ਬੋਰਡ ਇਹ ਦੇਖਣ ਲਈ ਇੰਤਜ਼ਾਰ ਕਰੇਗਾ ਕਿ ਕੀ ਜੁਲਾਈ ਦੇ ਅੰਤ ਦੇ ਵਿੱਚ ਆਉਣ ਵਾਲੇ ਤਿਮਾਹੀ ਮੁਦਰਾਸਫੀਤੀ ਡਾਟਾ ਨੇ ਸੰਭਾਵਿਤ ਦਰ ਕਟੌਤੀ ਤੇ ਫੈਸਲਾ ਲੈਣ ਤੋਂ ਪਹਿਲਾਂ ਇੱਕ ਹੋਰ ਗਿਰਾਵਟ ਦਿਖਾਈ ਹੈ ਜਾਂ ਨਹੀਂ। ਜੂਨ ਦੇ ਅਖੀਰ ਵਿੱਚ ਪ੍ਰਕਾਸ਼ਿਤ ਮਾਸਿਕ ਮੁਦਰਾਸਫੀਤੀ ਡੇਟਾ, ਜੋ ਦਰ ਕਟੌਤੀ ਦੀ ਉਮੀਦ ਨੂੰ ਵਧਾਉਂਦਾ ਹੈ, ਅਸਥਿਰ ਹੋ ਸਕਦਾ ਹੈ ਅਤੇ ਇਸ ਨੂੰ ਤਿਮਾਹੀ ਅੰਕੜਿਆਂ ਨਾਲੋਂ ਘੱਟ ਅਧਿਕਾਰਤ ਮੰਨਿਆ ਜਾਂਦਾ ਹੈ।